ਮਾਰੇ ਪੱਤਰਕਾਰ ਸਹਿਬਾਨ ਦਾ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦਾ ਤੇ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਵਿੱਚ ਆਇਓ ਹਲਕਾ ਵੈਸਟਰ ਲੁਧਿਆਣਾ ਦੀ ਚੋਣ ਚੱਲ ਰਹੀ ਹੈ ਤੇ ਜਦੋਂ ਦਾ ਕੋਟ ਲੱਗਿਆ ਇਹ ਇਲੈਕਸ਼ਨ ਕਾਂਗਰਸ ਪੱਖੀ ਦੇ ਇੱਕ ਤਰਫਾ ਹੋਣੀ ਸ਼ੁਰੂ ਹੋ ਗਈ ਹੈ ਅੱਜ ਅਸੀਂ ਤੋਂ ਇੱਕ ਵੱਡੀ ਹੋਰ ਖਬਰ ਤੇ ਖੁਸ਼ਖਬਰੀ ਦੇਣ ਲੱਗੇ ਆ ਕਾਂਗਰਸ ਲਈ ਤੇ ਕਾਂਗਰਸ ਵੱਲ ਲੋਕਾਂ ਦਾ ਆਉਣ ਦਾ ਰੁਝਾਨ ਬਹੁਤ ਤੇਜ਼ ਹੋ ਗਿਆ ਹੈ ਆਮ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਸਰਕਾਰ ਹੁੰਦੀ ਹੈ ਤਾਂ 22 ਇਲੈਕਸ਼ਨ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਬੰਦੇ ਸਰਕਾਰ ਵੱਲ ਜਾਂਦੇ ਲੇਕਿਨ ਇਹ ਸਰਕਾਰ ਦੀ ਪਿਛਲੇ ਸਾਢੇ 3 ਸਾਲ ਦੀ ਕਾਰਗੁਜ਼ਾਰੀ ਇੰਨੀ ਮਾੜੀ ਹੈ ਲੋਕ ਲਾਅ ਐਂਡ ਆਰਡਰ ਤੋਂ ਇਨਾ ਤੰਗ ਆ ਚੁੱਕੇ ਐ ਫਰੋਤੀਆਂ ਤੋਂ ਦਕੈਤੀਆਂ ਤੋਂ ਬੰਬਾਂ ਤੋਂ ਸ਼ਹਿਰੀ ਲੋਕ ਖਾਸ ਤੌਰ ਤੇ ਇਨਾ ਤੰਗ ਐ ਕਿ ਇਹ ਇਲੈਕਸ਼ਨ ਇੱਕ ਤਰਫਾ ਹੋ ਰਹੀ ਐ ਕਾਂਗਰਸ ਫੱਕੀ ਹੋ ਰਹੀ ਐ ਤੇ ਅੱਜ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਤੇ ਸਾਡੇ ਇੱਥੋਂ ਦੇ ਚਾਰਜ ਨਾਣਾ ਗੁਰਜੀਤ ਸਿੰਘ ਜੀ ਸਾਰਿਆਂ ਦੀ ਇਜਾਜ਼ਤ ਨਾਲ ਕੁਣਵੇਂ ਕੁਝ ਖ਼ਬਰیں ਦੇ ਰਿਹਾ ਕਿ ਅੱਜ ਸਾਡੇ ਵਿੱਚ ਇੱਕ ਤਾਂ ਸਾਡੀ ਪਾਰਟੀ ਦੇ ਪਹਿਲਾ ਸਾਡੇ ਤੋਂ ਗਏ ਕਰਨ ਬਰਿੰਗ ਜੀ ਜਿਹੜੇ ਪੈਡਾ ਦੇ ਚੇਅਰਮੈਨ ਵੀ ਰਹੇ ਆ ਸਾਡੀ ਪਾਰਟੀ ਦੀ ਸਰਕਾਰ ਦੇ ਵਿੱਚ ਅੱਜ ਉਹ ਭਾਜਪਾ ਨੂੰ ਛੱਡ ਕੇ ਵਾਪਸ ਘਰ ਪਰਤ ਰਹੇ ਆ ਮੈਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਖੜੇ ਹੋ ਕੇ ਜਿਹੜਾ ਬਸੇ ਹੋ ਸੋ ਕਰਨ ਬੜਿੰਗ ਜੀ ਦਾ ਬਹੁਤ ਬਹੁਤ ਸਵਾਗਤ ਹੈ ਬਹੁਤ ਹੀ ਜੁਝਾਰੂ ਆਗੂ ਹੈ ਤੇ ਸਾਨੂੰ ਇਹਨਾਂ ਦੀ ਆਉਣ ਨਾਲ ਬੜਾ ਖੁਸ਼ਹਾਰਾ ਮਿਲਣਾ ਹੈ ਤੇ ਅੱਜ ਮੈਂ ਤੁਹਾਨੂੰ ਜਿਹੜੀ ਇੱਥੋਂ ਅੱਜ ਦੇ ਆਪਣੇ ਸੂਬੇ ਦੇ ਵਿੱਚ ਰਾਜ ਕਰ ਰਹੀ ਪਾਰਟੀ ਉਹਦੀਆਂ ਨੀਤੀਆਂ ਤੋਂ ਤੰਗ ਹੋ ਕੇ ਜਦੋਂ ਐਮਐਲਏ ਦੀ ਇਲੈਕਸ਼ਨ ਹੁੰਦੀ ਹੈ ਤਾਂ ਮੈਂਬਰ ਨਿਊਰਸਪਲ ਕੌਂਸਲ ਜਾਂ ਕਾਰਪੋਰੇਸ਼ਨ ਬਹੁਤ ਅਹਿਮ ਚੀਜ਼ ਹੁੰਦੀ ਹੈ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸਾਡੇ ਵਿਚਕਾਰ ਸਨੀ ਮਾਸਟਰ ਜੀ ਜਿਨ੍ਹਾਂ ਦਾ ਨਾਮ ਸਤਨਾਮ ਸਿੰਘ ਹੈ ਵਾਰਡ ਨੰਬਰ 58 ਤੋਂ ਮੈਂਬਰ ਹੈ ਅੱਜ ਆਮ ਆਦਮੀ ਪਾਰਟੀ ਦੇ ਮੈਂਬਰ ਚੁਣੇ ਹੋਏ ਹੈ ਕਾਉਂਸਲਰ ਚੁਣੇ ਹੋਏ ਹੈ ਲੁਧਿਆਣੇ ਤੋਂ ਇਸ ਏਰੀਏ ਦੇ ਹੈ ਜਿੱਥੇ ਇਲੈਕਸ਼ਨ ਹੋ ਰਹੀ ਹੈ ਮੈਂ ਸਵਾਗਤ ਕਰਦਾ ਸਤਨਾਮ ਸਿੰਘ ਜੀ ਸਨੀ ਮਾਸਟਰ ਜੀ ਦਾ ਸਾਡੀ ਪਾਰਟੀ ਜੁੜ ਸ਼ਾਮਲ ਹੋ ਰਿਹਾ ਮੈਂ ਉਹਨਾਂ ਦਾ ਸਵਾਗਤ ਕਰਦਾ ਜਰਾ ਖੜੇ ਹੋਗੇ ਖਾਨਿਆ ਨਾਲ ਆਪਣਾ ਤੇ ਨਾਲ ਹੀ ਇਸ ਤੋਂ ਬਾਅਦ ਕਿ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰੀਏ ਸਾਡੇ ਰਾਣਾ ਜੀ ਕਰਨਗੇ ਮੈਂ ਇਸ ਤੋਂ ਇਲਾਵਾ ਜਿਹੜੇ ਸਾਡੇ ਇੱਥੇ ਪਹਿਲਾਂ ਐਮਐਲਏ ਸੀ ਗੋਗੀ ਜੀ ਜਿਨ੍ਹਾਂ ਨਾਲ ਮੇਰਾ ਵੀ ਬੜਾ ਪਿਆਰ ਸੀ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਐਮਐਲਏ ਬਣ ਕੇ ਵੀ ਇਹਨਾਂ ਤੋਂ ਬਹੁਤ ਦੁਖੀ ਸੀ ਤੇ ਪਰੇਸ਼ਾਨ ਹੋ ਕੇ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ ਅੱਜ ਉਹਨਾਂ ਦੇ ਭਾਂਜੇ ਸਾਨੂੰ ਜੁਆਇਨ ਕਰ ਰਹੇ ਹੈ ਉਹਨਾਂ ਦਾ ਵੀ ਮੈਂ ਪਰਮਵੀਰ ਸਿੰਘ ਜੀ ਉਹਨਾਂ ਦਾ ਵੀ ਬਹੁਤ-ਬਹੁਤ ਸਵਾਗਤ ਕਰਦਾ ਉਹ ਸਾਡੇ ਵਿਚਾਰ ਅੱਜ ਕਾਂਗਰਸ ਪਾਰਟੀ ਜੋ ਐਂਕਰ ਰੇ ਸੋ ਮੈਂ ਇਹਨਾਂ ਸਖੀਰਤਾ ਦਾ ਆਸ਼ੂ ਜੀ ਵੀ ਸਵਾਗਤ ਕਰਨਗੇ ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਚੰਡੇ ਦੇ ਨਾਲ ਸਨਮਾਨਿਤ ਕਰਨ

ਸਮਝ ਕੇ ਕਿ ਕੋਈ ਇਨਕਲਾਬ ਆ ਰਿਹਾ ਹੈ ਅੱਜ ਉਹਨਾਂ ਦੀਆਂ ਨੀਤੀਆਂ ਉਹਨਾਂ ਦੀ ਕਾਰਗੁਜ਼ਾਰੀ ਦੇਖ ਕੇ ਵਾਪਸ ਮੁੜਿਆ ਹੈ ਕਿ ਕੌਂਸਲਰ ਜਿਹੜੇ ਕਿ ਜਿੱਤੇ ਹੋਏ ਆਮ ਆਦਮੀ ਪਾਰਟੀ ਵੱਲੋਂ ਤੇ ਸਾਡੇ ਸਾਡੇ ਜਿਹੜੇ ਆਪਣੇ ਲੀਡਰ ਭਾਜਪੀ ਚਲੇ ਗਏ ਸੀ ਅੱਜ ਉਹ ਵਾਪਸ ਕਾਂਗਰਸ ਚ ਆਏ ਮੈਂ ਆਰਸ਼ੂ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਲੋਕ ਉਮੜ ਕੇ ਤੁਹਾਡੇ ਵੱਲ ਆ ਰਹੇ ਲੋਕ ਦੂਸਰਿਆਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਅੱਜ ਵਾਪਸ ਆ ਰਹੇ ਤੇ ਤੁਹਾਡੀ ਆਪਣੀ ਕਾਰਗੁਜ਼ਾਰੀ ਜੋ ਤੁਸੀਂ ਇੱਥੇ ਅੱਛੇ ਕੰਮ ਕੀਤੇ ਡਿਵੈਲਪਮੈਂਟ ਕੀਤੀ ਉਹ ਉਸ ਤੋਂ ਪ੍ਰਭਾਵਿਤ ਹੋ ਕੇ ਲੋਕ ਅੱਜ ਵਾਪਸ ਹਰ ਵੱਡੇ ਵੱਡੇ ਲੀਡਰ ਵਾਪਸ ਆ ਰਹੇ ਮੈਂ ਸਵਾਗਤ ਕਰਦਾ ਅੱਜ ਉਹਨਾਂ ਦੀ ਜੁਆਇਨਿੰਗ ਵੀ ਪੱਕੀ ਪੈ ਗਈ ਹੈ ਉਹਨਾਂ ਦੇ ਪਿੱਛੂ ਪੈ ਜਾਣੇ ਹਨ ਨਾਮਿਨੇਸ਼ਨ ਨਾਮਿਨੇਸ਼ਨ ਉਹਨਾਂ ਦੀ ਪੱਕੀ ਪੈ ਗਈ ਉਹਨਾਂ ਦੇ ਪਿੱਛੂ ਪੈ ਜਾਣੇ ਹਰ ਸਾਡੇ ਤਾਂ ਐਮਸੀ ਜਾਣ ਲੱਗੇ ਆਮ ਆਦਮੀ ਦਾ ਕੀ ਹੋਊਗਾ ਸਤਿ ਸ੍ਰੀ ਅਕਾਲ ਤੁਹਾਡਾ ਸਵਾਗਤ ਹੈ ਤੁਸੀਂ ਕੁਝ ਬੋਲਣਾ ਚਾਹੋਗੇ ਤਾਂ ਬੋਲ ਤੁਹਾਨੂੰ ਅੱਜ ਮੈਂ ਸਨੀ ਮਾਸਟਰ ਅੱਜ ਦਿਨ ਸੱਤ ਦਿਨ ਪਹਿਲਾਂ ਮੈਂ ਆਪਣੇ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰ ਨੇ ਰਾਣਾ ਜੀ ਮੀਨ ਆਸ਼ੂ ਜੀ ਚੰਗੀ ਸਾਹਿਬ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੀ ਬਾਹ ਫੜੀ ਕਿਉਂਕਿ ਮੈਂ ਹੁਣ ਤੱਕ ਆਵਾਮੀ ਪਾਰਟੀ ਦੇ ਵਿੱਚ ਆਵਾਮੀ ਪਾਰਟੀ ਦੀ ਨੀਤੀ ਨੂੰ ਦੇਖ ਕੇ ਚੱਲਿਆ ਸੀਗਾ ਕਿ ਭਈ ਇਹ ਬਹੁਤ ਕਿਤੇ ਇਨਕਲਾਬੀ ਪਾਰਟੀ ਹੈ ਅੱਜ ਉਹਨਾਂ ਦੇ ਵਿੱਚ ਰਹਿ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਨਕਲੀ ਖਿਲਾਫ ਲੈ ਕੇ ਆ ਰਹੇ ਆ ਜਿੱਥੇ ਕਿ ਪੰਜਾਬ ਦੀ ਰੀਤ ਰਹੀ ਹੈ ਵੀ ਆਪਾਂ ਪਾਣੀਆਂ ਦੇ ਮੁੱਦੇ ਨੂੰ ਉੱਤੇ ਲੈ ਕੇ ਜਾਣਾ ਸੀਗਾ ਅਸੀਂ ਪਾਣੀ ਨਹੀਂ ਦੇਵਾਂ ਉਹ ਤਾਂ ਪੰਜਾਬ ਦੇ ਹੱਕ ਦਿੱਲੀ ਵਾਲਿਆਂ ਨੂੰ ਦੇਣ ਲੱਗੇ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦੇਣ ਲੱਗੇ ਜਿਹਦੇ ਕਰਕੇ ਮੈਂ ਬਹੁਤ ਨਿਰਾਸ਼ ਹਾਂ ਤੇ ਅੱਜ ਮੈਂ ਜाहिर ਕਰਦਾ ਹਾਂ ਸਾਰੇ ਨੂੰ ਸਮਝੀ ਕਰਦਾ ਧੰਨਵਾਦ ਕਰਦਾ ਕਿ ਅਪੀਲ ਕਰਦਾ ਨਾਲੇ ਸਾਰੇ ਲੋਕਾਂ ਨੂੰ ਕਿ ਉਹ ਨਕਰੀ ਇਨਕਲਾਬ ਦੇ ਪਿੱਛੇ ਨਾ ਲੱਗਣ ਆਪਣਾ ਨੀਤਾ ਆਪਣੇ ਚ ਰਹਿਣ ਵਰ ਕੇ ਆਪਣੇ ਚ ਇੱਕ ਜਿਹੜਾ ਗਰਾਉਂਡੋਂ ਦਾ ਜਿਹੜਾ ਬੰਦਾ ਹੈਗਾ ਉਹਨੂੰ ਸਿਲੈਕਟ ਕਰਨ ਨਾ ਕਿ ਐਸੇ ਬੰਦੇ ਨੂੰ ਜਿਸ ਨੂੰ ਲੁਧਿਆਣਾ ਦੇ ਮੁਹੱਲਿਆਂ ਦੇ ਪ੍ਰਧਾਨਾਂ ਦੇ ਨਾਂ ਨਹੀਂ ਪਤਾ ਹੋਣ ਠੀਕ ਹੈ ਜੀ ਉਹਨੂੰ ਆਪਣੇ ਕਾਉਂਸਲਰਾਂ ਦੇ ਨਾਂ ਨਹੀਂ ਪਤਾ ਹੈਗੇ ਮੇਰੀ ਇਹ ਰਿਕੁਐਸਟ ਹੈ ਤੇ ਅਪੀਲ ਹੈ ਕਿ ਉਹ ਭਾਰਤ ਭੂਸ਼ਣ ਆਸ਼ੂ ਜੀ ਨੂੰ ਆਪਣਾ ਵੋਟਾ ਪਾ ਕੇ 19 ਤਰੀਕ ਨੂੰ ਕਾਮਯਾਬ ਕਰਨ ਤਾਂ ਕਿ ਆਸ਼ੂ ਜੀ ਜਿਹੜਾ ਪਹਿਲਾਂ ਕੰਮ ਕਰਦੇ ਆਏ ਆ ਉਹਨਾਂ ਨੂੰ ਸਾਰਿਆਂ ਨੇ ਦੇਖਿਆ ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ ਬੜੇ ਸੌਖੇ ਤਰੀਕੇ ਤੇ ਅੱਜ ਮੈਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ ਕਿ ਉਹਨਾਂ ਨੇ ਮੇਰੀ ਬਾਹ ਫੜੀ ਤੇ ਅਸੀਂ ਅੱਗੇ ਤੋਂ ਕਾਂਗਰਸ ਦਾ ਸਾਥ ਦਵਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ ਧੰਨਵਾਦ ਕਰਮਨੀਰ ਜੀ ਇੱਥੇ ਸਾਰੇ ਮੇਰੇ ਮੀਡੀਆ ਦੇ ਭਰਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਣਜੀਤ ਸਿੰਘ ਚੰਮੀ ਜੀ ਰਾਣਾਪੁਰਜੀਤ ਜੀ ਸਦਾ ਪ੍ਰਕਾਸ਼ ਸਿੰਘ ਜੀ ਮੇਰੇ ਵੱਡੇ ਵੀਰ ਕੁਸ਼ਵਦੀਪ ਸਿੰਘ ਢਿੱਲੋਂ ਜੀ ਮੇਰਾ ਭਰਾ ਬਰਿੰਦਰ ਢਿੱਲੋਂ ਸਾਰੇ ਪਤਵੰਤੇ ਸੱਜਣ ਤੇ ਸਾਡੀ ਜਿੰਦ jaan ਭਾਗ ਕੁਸ਼ਨਾਸ਼ੂ ਜੀ ਕਾਂਗਰਸ ਮੇਰਾ ਪਰਿਵਾਰ ਹੈ ਸਾਡੀਆਂ ਪਿਛਲੀਆਂ 5 ਪੀੜੀਆਂ ਕਾਂਗਰਸ ਹੀ ਠੀਕ ਹੈ ਕਦੇ ਮਨ ਬਟਾ ਹੋ ਜਾਂਦਾ ਤੇ ਬੰਦਾ ਇੱਕ ਸਟੈਪ ਲੈ ਲੈਂਦਾ ਇਮੋਸ਼ਨਲੀ ਪਰ ਮੇਰਾ ਹਲਕਾ ਦਾਖਾ ਹੈ ਤੇ ਦਾਖੇ ਹਲਕੇ ਜਦੋਂ ਇਹ ਬਾਈਲੈਕਸ਼ਨ ਹੋਈ ਮਨ ਤਾਂ ਪਹਿਲਾਂ ਹੀ ਦੁਖੀ ਸੀਗਾ ਪਰ ਲੋਕਾਂ ਨੇ ਘਰਿਆਂ ਕੀ ਗੱਲਾਂ ਕੀ ਯਾਰ ਜਿਹੜੇ ਬੰਦੇ ਨੇ ਨਿਸਵਾਤ ਕੋਵਿਡ ਤੋਂ ਲੈ ਕੇ ਦਾਖੇ ਹਲਕੇ ਚ ਆਪਣੀ ਸੇਵਾ ਕੀਤੀ ਆਸ਼ੂ ਜੀ ਨੇ ਕੋਵਿਡ 'ਚ ਕੋਈ ਕਸਰ ਨਹੀਂ ਛੱਡੀ ਨਾਲੇ ਇਹਨਾਂ ਦਾ ਕਢਾਅ ਦਾ ਵੋਟਾਂ ਵਾਲਾ ਹਲਕਾ ਸੀ ਲੋਕ ਕਹਿੰਦੇ ਭਾਈ ਹੁਣ ਤੱਕ ਨਾ ਹੋ ਜਾ ਉਹਨਾਂ ਦੀ ਮਦਦ ਕਰਨੀ ਪੈਣੀ ਹੈ ਤੇ ਆਪਾਂ ਹੁਣ ਬਾਸ ਚਲੀਏ ਆਸ਼ੂ ਜੀ ਕਹੇ ਹੋ ਜੇ ਇਨਸਾਨ ਜਿਹਦੇ ਨਾਲ ਖੜਕੇ ਭਾਈ ਉਹਦੇ ਨਾਲ ਖੜਕੇ ਆ ਤੇ ਸਾਫ਼ ਨੀਅਤ ਵਾਲਾ ਲੋਕਾਂ ਨੇ ਦੁਆਵਾਂ ਦਿੱਤੀਆਂ ਕੱਲ ਦਾ ਜਿਹੜਾ ਨਾਮਿਨੇਸ਼ਨ ਸੀ ਉਹ ਵੈਸੇ ਹੀ ਮੋਹਰ ਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਅਗਲੇ 19 ਦਿਨ ਤੁਸੀਂ ਆਪ ਦੇਖਿਓ ਵੀ ਰੋਜ਼ ਪਰਿਵਾਰ ਚ ਵਾਧਾ ਹੋਊਗਾ ਸੋ ਮੇਰੀ ਇਸ ਕੰਮ ਕੇ ਨਾ ਖਾਸ ਤੌਰ ਤੇ ਜਿਹੜੇ ਬੀਜੇਪੀ ਦੇ ਤੇ ਅਕਾਲੀ ਦਲ ਦੇ ਭਰਾ ਹੈ ਸਾਡੇ ਉਹ ਤੁਵਦਾ ਛੇ ਦੇਖੋ ਲੜਾਈ ਸਰਕਾਰ ਦੇ ਨਾਲ ਹੈ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਆਪ ਦੀ ਵੋਟ ਨਾ ਖਰਾਬ ਕਰੋ ਆਸ਼ੂ ਜੀ ਦਾ ਡਟ ਕੇ ਸਾਥ ਦਿਓ ਚਾਹੇ ਉਹ ਕੋਈ ਆਕਾਦੀ ਦਾ ਵਾਲਾ ਭਰਾ ਹੋਵੇ ਚਾਹੇ ਬੀਜੇਪੀ ਵਾਲਾ ਕਿਉਂਕਿ ਉਹ ਤਾਂ ਲੜਾਈ ਤੋਂ ਬਾਹਰ ਹੈ ਤੇ ਇਕੱਲਾ ਬੰਦਾ ਸਰਕਾਰ ਦੇ ਉਲਟ ਲੜੀ ਜਾਂਦਾ ਜਿਵੇਂ ਆਪ ਦਾ ਸਰਕਾਰ ਦੇ ਉੱਡ ਗੁੱਬਗਲਾਟ ਕੱਢਣਾ ਉਹ ਆਸ਼ੂ ਜੀ ਨੇ ਠੋਕੇ ਮਦਦ ਕਰੇ ਨਹੀਂ ਵੋਟ ਖਰਾਬ ਹੋ ਜਾਣੀ ਹੈ ਸੋ ਇਸ ਤਰ੍ਹਾਂ ਕਿ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਸ਼ੂ ਜੀ ਦੀ ਤਗੜੇ ਹੋ ਕੇ ਮਦਦ ਕਰੀਏ ਤੇ ਇਹਨਾਂ ਨੂੰ ਵੱਡੀ ਲੀਹਾਂ ਚ ਦੇ ਤੋਂ ਬਣਾਦਾ ਮੈਂ ਸਾਰੀ ਕਾਂਗਰਸ ਪਾਰਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮਾਣ ਦਿੱਤਾ ਤੇ ਨਾਲ ਹੀ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਪਾਰਟੀ ਚ ਆਇਆ ਉਸ ਬੰਦੇ ਦੇ ਹੱਥ ਚ ਆਇਆ ਜਿਹੜਾ ਅੱਜ ਤੱਕ ਲੋਕਾਂ ਲਈ ਖੜਦਾ ਰਿਹਾ ਤੇ ਅੱਗੇ ਵੀ ਪੜੂਗਾ ਪਰ ਮੈਂ ਇਹ ਪਾਰਟੀ ਤੇ ਆਮ ਆਦਮੀ ਪਾਰਟੀ ਨੂੰ ਤਾੰਗੋ ਕੇ ਆਇਆ ਜਦੋਂ ਬਾਹਰਲੀਆ ਸਟੇਟਾਂ ਵਾਲੇ ਆ ਕੇ ਪੰਜਾਬ ਤੇ ਰਾਜ ਕਰਨਗੇ ਤੇ ਅਸੀਂ ਆਪਣੇ ਹੱਕਾਂ ਲਈ ਖੜਨੇ ਨੇ ਤੇ ਇਹ ਕਿਨਾਰੇ ਦਿੱਤੇ ਜੋਜੀ ਰਾਣਾ ਜੀ ਸਿੱਧੂ ਸਾਹਿਬ ਮੇਰਕਾ ਸਾਹਿਬ ਅਰਵਿਤ ਭਾਈ ਅਵਿਰਿੰਦਰ ਜੀ ਚੀਮਾ ਸਾਹਿਬ ਸਭ ਤੋਂ ਪਹਿਲਾਂ ਤਾਂ ਮੈਂ ਜੀ ਆਇਆਂ ਨੂੰ ਕਹਿਣਾ ਸਨੀਵੀਰ ਨੂੰ ਬ੍ਰਿੰਗ ਸਾਹਿਬ ਨੂੰ ਔਰ ਧੋਨੀ ਭਾਈ ਨੂੰ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਸਮੇਂ ਮੇਰੇ ਨਾਲ ਚੱਲਣ ਦਾ ਸੰਕਲਪ ਲਿਆ ਔਰ ਖਾਸ ਤੌਰ ਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਮੈਂ ਬਹੁਤ ਧੰਨਵਾਦੀ ਹਾਂ ਪ੍ਰਵਾਦ ਦਾ ਵਾਅਦਾ ਹੋ ਰਿਹਾ ਹੈ ਸਵੇਰੇ ਵੀ ਜੁਆਇਨਿੰਗ ਹੋਈ ਵਿਕਰਮਜੀਤ ਹੁਣਾਂ ਦੀ ਜਿਹੜੇ ਆਪ ਦੇ ਆਈਟੀ ਸੈੱਲ ਦੇ ਕੋਆਰਡੀਨੇਟਰ ਸੀ ਹਿਮਾਲਾ ਜ਼ੋਨ ਦੇ ਤੇ ਆ ਹੁਣ ਤੁਹਾਡੇ ਸਾਹਮਣੇ ਤਿੰਨ ਹੋਰ ਬੰਦੇ ਬੈਠੇ ਨੇ ਤੇ ਇਹ ਤੁਸੀਂ ਆਪ ਅੰਦਾਜ਼ਾ ਲਗਾਓ ਵੀ ਆਮ ਆਦਮੀ ਪਾਰਟੀ ਦਾ ਜਾਗਰਤਾ ਹੁਣ ਵੇਖਣਾ ਸ਼ੁਰੂ ਹੋ ਗਿਆ ਤੇ 19 ਤਰੀਕ ਤੱਕ ਇਹ ਕਿੱਥੇ ਜਾ ਕੇ ਰੁਕੇਗਾ ਕੰਮ ਇਹ ਤੁਸੀਂ ਆਪ ਹੀ ਦੇਖੋ। ਦਲ ਦੇ ਨੋਮੀਨੇਸ਼ਨ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਿਆ ਹੈ ਸਾਰੀ ਕੰਸਟਿਟੂਐਂਸੀਸ ਮੈਂ ਧਨਵਾਦੀਆਂ ਆਪਣੇ ਵਰਕਰਾਂ ਦਾ ਜਿਨ੍ਹਾਂ ਨੇ ਪੂਰਾ ਜੋਸ਼ ਦਿਖਾਇਆ ਬੜੇ ਹਮ ਹਮ ਆ ਕੇ ਪਹੁੰਚੇ ਹੋ ਮੈਂ ਧਨਵਾਦੀਆਂ ਆਪਣੀ ਲੀਡਰਸ਼ਿਪ ਦਾ ਸਾਰੀ ਦਾ ਜਿਨ੍ਹਾਂ ਨੇ ਸੰਕਲਪ ਲਿਆ ਵੀ ਇਹ ਸੀਟ ਅਸੀਂ ਹਰ ਹਾਲਤ ਬਾਰੇ ਵੀ ਲੇ ਜਤੋਣੀਆਂ ਇੱਕ ਇੱਕ ਲੀਡਰ ਵਰਕਰ ਬਣ ਕੇ ਅੱਜ ਗਲੀਆਂ ਦੇ ਵਿੱਚ ਕੰਮ ਕਰ ਰਿਹਾ ਤੁਸੀਂ ਆ ਦੇਖਿਆ ਐ ਕਿ ਐਡੀ ਲੀਡਰਸ਼ਿਪ ਅੱਜ ਖੜੀ ਐ ਜਿਹੜੀ ਸਿਰਫ ਜੁਆਇਨਿੰਗ ਕਰਾਂ ਆਪਣੇ ਆਪਣੇ ਜਿਹੜੇ ਜਿਹੜੇ ਇਲਾਕੇ 'ਚ ਕੈਂਪੇਨ ਕਰ ਰੇ ਸੀ ਉੱਥੋਂ ਨਿਕਲ ਕੇ ਇੱਥੇ ਆਈ ਸੋ ਜਿੱਥੇ ਮੈਂ ਇਹਨਾਂ ਨੂੰ ਵੈਲਕਮ ਕਰਦਾ ਮੈਂ ਆਪਣੀ ਸਾਰੀ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਬਹੁਤ ਮੈਂ ਸਾਬਕਾ ਮੁੱਖ ਮੰਤਰੀ ਮੌਜੂਦਾ ਐਲਪੀ ਜਗੰਦਰ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਅੱਜ ਕਰਨ ਵੜਿੰਗ ਤੇ ਘਰ ਵਾਪਸੀ ਔਰ ਸਤਨਾਮ ਜੀ ਦੀ ਵੀ ਮੈਂ ਸਮਝਦਾ ਘਰ ਵਾਪਸੀ ਆ ਆਪਾ ਔਰ ਸਾਡਾ ਰੋਨੀ ਸਾਡਾ ਪੰਜਾ ਇਹਦੀ ਵੀ ਘਰ ਵਾਪਸੀ ਆ ਇਹਨਾਂ ਲੋਕਾਂ ਨੇ ਬਦਲਾਅ ਦੇ ਚੱਕਰ ਚਾਕੇ ਬੜੀ ਹਾਈਪ ਸੀ ਬੜੀ ਹਾਈਪ ਕ੍ਰੀਏਟ ਕੀਤੀ ਸੋਸ਼ਲ ਮੀਡੀਆ ਤੇ ਜਦ ਦਿੱਲੀ ਦਾ ਪੈਸਾ ਪੰਜਾਬ ਚ ਲਾਇਆ ਸੀ মিডিਆ ਤੇ ਤੇ ਅੱਜ ਪੰਜਾਬ ਦਾ ਪੈਸਾ ਕਰੀਬ 750 800 ਕਰੋੜ ਰੁਪਏ ਸਾਲ ਦਾ ਪਹਿਲਾਂ ਦਿੱਲੀ ਤੇ ਲਾਇਆ ਉਹ ਦਿੱਲੀ ਤੇ ਗਈ ਖੋਸ ਤੇ ਹੁਣ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਨੂੰ ਪ੍ਰਮੋਟ ਕਰ ਰਹਾ ਆ ਇਹਨਾਂ ਗੱਲਾਂ ਨੂੰ ਵੇਖਦੇ ਹੋਏ ਇਹ ਦੋਵੇਂ ਵੀਰ ਆਮ ਆਦਮੀ ਪਾਰਟੀ ਛੱਡ ਕੇ ਜਿਹੜੇ ਆ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਆ ਤੁਸੀਂ ਛੱਡ ਕੇ ਆਪਣੇ ਘਰ ਹੀ ਆਏ ਹੋ। ਵੈਲਕਮ ਸਾਹਿਬ। ਤੁਹਾਡਾ ਵੀ ਵੈਲਕਮ। ਤੇ ਤੁਸੀਂ ਬੜਾ ਕੰਮ ਤੁਸੀਂ ਆਪਣੇ ਘਰ ਆਏ ਹੋ ਵਾਪਸ ਬੜਾ ਕੰਮ ਕੀਤਾ ਕਾਂਗਰਸ ਪਾਰਟੀ 'ਚ। ਔਰ ਮੈਂ ਤਾਂ ਇੱਕ ਗੱਲ ਇਹ ਕਾਂ ਦਾ ਕਿ ਕੋਈ ਵੀ ਪਾਰਟੀ ਜੇ ਆਪਣੇ ਵਰਕਰ ਨੂੰ ਸਨਮਾਨ ਨਹੀਂ ਦਿੰਦੀ ਉਹਨਾਂ ਦੇ ਤੇ ਕੰਮ ਨੂੰ ਪਛਾਣਦੀ ਨਹੀਂ ਤਾਂ ਫਿਰ ਦੁੱਖ ਬੜਾ ਹੁੰਦਾ ਮਨ ਨੂੰ ਔਰ ਸਤਨਾਮ ਜੀ ਤੇ ਗੋਗੀ ਜੀ ਦੇ ਪਾਂਜਾ ਇਹ ਜਿਹੜੇ ਵਾਪਸ ਆਏ ਨੇ ਦੁਖੀ ਮਨ ਨਾਲ ਕਿਉਂਕਿ ਰਾਜ ਭਾਗ ਹੋਵੇ ਤੇ ਉਹ ਪਾਰਟੀ ਨੂੰ ਛੱਡਣਾ ਬੜਾ ਔਖਾ ਹੁੰਦਾ ਬੜਾ ਔਖਾ ਇਹਨਾਂ ਦਾ ਫੈਸਲਾ ਲੇਕਿਨ ਹੈ ਫੈਸਲਾ ਸਹੀ ਰਾਜੂ ਜੀ ਤੁਸੀਂ ਮੈਂ ਜਾ ਰਿਆਂ ਬਕਰੇ ਬਕਰੇ ਵਾਂਡਾ ਨੌਂ ਤੋਂ ਰੰਗ ਬਹੁਤ ਕਰਦੇ ਆ ਤੇ ਖਵਾ ਜੀ ਉਹ ਆਪਣੀ ਗਲਤੀ ਨੂੰ ਸੁਧਾਰ ਕੇ ਗੱਦੀ ਵਾਦੀ ਨਹੀਂ ਸੀ ਗਲਤੀਆਂ ਕਾਗਜ਼ ਤੋਂ ਅੰਨ੍ਹਾ ਹੋ ਜਾਣੀਆਂ ਸਾਡੇ ਵਾਲੇ ਅਕਾਦੀ ਨਾਲ ਮਿਲ ਕੇ ਤੇ ਉਹਨਾਂ ਨੇ ਕਿਹਾ ਭਾਈ ਇਹ ਦੋਵੇਂ ਇੱਕ ਹੋ ਜਾਈਏ ਹਾਲਾਂਕਿ ਚੰਨੀ ਜੀ ਨੇ ਛੁਗਿਰਾਂ ਵਿੱਚ ਕੋਸ਼ਿਸ਼ ਕੀਤੀ ਬਹੁਤ ਕੁਝ ਮਿਟਣ ਦੀ ਲੇਕਿਨ ਭਾਈ ਉਹ ਨੇਰੀ ਇਦਾਂ ਦੀ ਸੀ ਜਿਹਦੇ ਸ਼ਿਕਾਰ ਅੱਜ ਪੰਜਾਬ ਹੋਇਆ ਪੰਜਾਬ ਵਿੱਚ ਸ਼ਿਕਾਰ ਕਰਦਾ ਤੇ ਪੰਜਾਬੀ ਮਹਿਸੂਸ ਕਰਦੇ ਆ ਕਿ ਕਾਂਗਰਸੀ ਇੱਕ ਪਾਰਟੀ ਹੋ ਜੇ ਆ ਜਿਹੜੀ ਅਮਨ ਸ਼ਾਂਤੀ ਚੈਨ ਔਰ ਇੰਡਸਟਰੀਅਲ ਟਾਊਨ ਹੈ ਮੈਂਚੈਸਟਰ ਆਫ ਇੰਗਲੈਂਡ ਔਰ ਮੈਂਚੈਸਟਰ ਹੈ ਉਹ ਤੇ ਦਿਸ ਇਜ਼ ਮੈਂਚੈਸਟਰ ਮੈਂਚੈਸਟਰ ਆਫ ਇੰਡੀਆ ਜਿਹੜਾ ਸੀ ਉਹਦਾ ਮਾਹੌਲ ਸਾਨੂੰ ਕੰਡਿਊਸਿਵ ਐਟਮੋਸਫੇਅਰ ਇੰਡਸਟਰੀਜ਼ ਟੂ ਦੇ ਡਿ ਲੋਡਿਆ ਉਹ ਇੱਕੋ ਬੰਦਾ ਜਿਹੜਾ 6 ਹਲਕੇ ਸ਼ਹਿਰ ਦੇ ਸੰਦਲ ਕੋਈ ਸਾਰੇ ਪੰਜਾਬ ਦੱਸ ਦਿਓ ਜਿਹੜਾ ਐਮਐਲਏ ਹੋ ਕੇ 6 ਐਮਐਲ 6 ਕੰਸਟੀਟੂਐਂਸ਼ੀਆਂ ਜਾਂ 9 ਕੰਸਟੀਟੂਐਂਸ਼ੀਆਂ ਦੇ ਸਾਰੇ ਕੰਮ ਕਰਦਾ ਸੀ ਉਹ ਕੇਵਲ ਇੱਕ ਬੰਦਾ ਸੀ ਭਾਪ ਕੁਸ਼ਨ ਆਸ਼ੂ ਲੋਕ ਮਹਿਸੂਸ ਕਰਦੇ ਜੇ ਤੁਹਾਨੂੰ ਜਰੂਰੀਆ ਤੇ ਤੁਹਾਡਾ ਭਾਈ ਬਹੁਤ ਬਹੁਤ ਸਵਾਗਤ ਬੜਾ ਬੜਾ ਕੋਟਰੀ ਕੋਟ ਧੰਨਵਾਦ ਇਹ ਲੜੀ ਜਾਰੀ ਰੱਖੋ ਚੰਨੀ ਸਾਹਿਬ ਮੈਂ ਕਮੇਟੀ ਹੋਰ ਕਰਾਂਗਾ ਤੇ ਰਸਤੇ ਨਾਲ ਰਿਲੇਟਡ ਨਹੀਂ ਆ ਇਹ ਜੀ ਟਾਈਮ ਪੂਰਾ ਦੇ ਆਪਾਂ ਜਿਵੇਂ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਲੁਧਿਆਣੇ ਦੇ ਲੋਕਾਂ ਨੂੰ ਕਿ ਇਹ ਜਿਹੜੇ ਵੀ ਲੋਕ ਗੈਰਤਮੰਦ ਅਣਖੀਲੇ ਪੰਜਾਬ ਵਾਸਤੇ ਸੋਚਦੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਬਾਹਰੋਂ ਵੱਧਾ ਦਿੱਲੀ ਇਹ ਹਰਿਆਣਾ ਦਾ ਨਾਂ ਚੁਣੀ ਇਹ ਚੋਣ ਕੇਜਰੀਵਾਲ ਦੀ ਹੋਣੀ ਹੈ ਜੇ ਉਹ ਜਿੱਤਦੇ ਐ ਕਿਉਂਕਿ ਉਹਨੇ ਰਾਜ ਸਭਾ ਦਾ ਮੈਂਬਰ ਬਣਨਾ ਸਾਡੇ ਦਾ ਰਾਜ ਸਭਾ ਵੀ ਖੁਰਸੀ ਆਣੀ ਹੈ ਇਸ ਕਰਕੇ ਜਿਹੜੇ ਲੋਕ ਅਣਖ ਅਣਖ ਦੇ ਪਿੱਛੇ ਪੰਜਾਬੀਅਤ ਦੇ ਪਿੱਛੇ ਕਾਂਗਰਸ ਪਾਰਟੀ ਨੂੰ ਜਿਤਾਉਣ ਦੇ ਲਈ ਉਹਨਾਂ ਨੂੰ ਹਰਵਾਉਣ ਦੇ ਲਈ ਜੁਆਇਨ ਕਰਨਾ ਚਾਹੁੰਦੇ ਸਾਡੇ ਵੱਲੋਂ ਸਾਰਿਆਂ ਨੂੰ ਬੇਜਤਮੈਂ ਐਸੀ ਹਰ ਚੰਗੇ ਬੰਦੇ ਨੂੰ ਪਾਰਟੀ ਦੇ ਵਿੱਚ ਲੈਣ ਨੂੰ ਤਿਆਰ ਐ ਸੋ ਹਰ ਰੋਜ਼ ਬਹੁਤ ਸਾਰੇ ਲੋਕ ਅਪਰੋਚ ਕਰ ਰਹੇ ਮੈਂ ਖਾਸ ਤੌਰ ਤੇ ਇਸ ਏਰੀਏ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਕੱਟੇ ਹੋ ਕੇ ਆਪਾਂ ਇੱਕ ਤਰਫਾ ਵੋਟਾਂ ਪਾਈਏ ਨੇ ਬੜੀ ਅੱਛੀ ਅਪੀਲ ਕੀਤੀ ਹੈ ਕਿ ਜਿਹੜੇ ਅਕਾਲੀ ਦਲ ਦੇ ਤੇ ਭਾਜਪਾ ਦੇ ਲੋਕ ਆਜ ਹਰ ਕੋਈ ਮੂਹਰੇ ਚ ਪੀੜਾ ਮਾਰ ਰਿਹਾ ਜਿਹਨੇ ਪਹਿਲਾਂ ਵੋਟਾਂ ਪਾਤੀ ਹੈ ਨਾ ਉਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਨਾਲੇ ਆਪਣਾ ਯਾਰ ਕੇਜਰੀ ਬਾਦਲ ਨਾਲ ਕਿਹੜੇ ਗੱਡਾ ਪਿਆ ਆ ਹੋਇਆ ਕਿ ਐਸੀ ਉਹ ਵਿੱਚ ਦੇ ਚੁਣੇ ਰਾਜ ਸਭਾ ਦਾ ਮੈਂਬਰ ਐਸੀ ਆਪਣੇ ਬੰਦੇ ਚੁਣੇ ਸੋ ਆਓ ਸਾਰੇ ਜਿਹੜੇ ਆਸੁਰਿਤ ਤੌਰ ਬਾਅਦ ਤੇ ਇਕੱਠੇ ਹੋਈਏ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰੋ ਧੰਨਵਾਦ ਜੈ ਹਿੰਦ